ਲਫ਼ਜ਼ਾਂ ਦੀ ਤਾਕਤ। ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੇ ਬੋਲ ਸਾਡੀ ਸ਼ਖਸੀਅਤ ਨੂੰ ਬਿਆਨ ਕਰਦੇ ਹਨ, ਸਾਡੀ ਜ਼ਿੰਦਗੀ ਪ੍ਰਤੀ ਨਜ਼ਰੀਏ ਨੂੰ ਬਿਆਨ ਕਰਦੇ ਹਨ। ਸਾਡੇ ਬੋਲ ਸਾਡੀ ਵਿਚਾਰਧਾਰਾ ਨੂੰ ਬਿਆਨ ਕਰਦੇ ਹਨ। ਇਸ ਲਈ ਜਦੋਂ ਵੀ ਅਸੀਂ ਬੋਲਦੇ ਹਾਂ ਤਾਂ ਸਾਡੇ ਬਾਰੇ ਸਿਆਣੇ ਲੋਕ ਅੰਦਾਜ਼ਾ ਲਗਾ ਲੈਂਦੇ ਹਨ ਕਿ ਅਸੀਂ ਕਿਹੋ ਜਿਹੀ ਸ਼ਖਸੀਅਤ ਦੇ ਮਾਲਕ ਹਾਂ। ਸਾਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ, ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਕਦੇ ਵੀ ਕੌੜੇ ਬੋਲ ਨਹੀਂ ਬੋਲਣੇ ਚਾਹੀਦੇ, ਜਿਹੜੇ ਕਿਸੇ ਦੇ ਹਿਰਦੇ ਨੂੰ ਵਲੂੰਧਰ ਕੇ ਰੱਖ ਦਿੰਦੇ ਹਨ। ਹਮੇਸ਼ਾ ਪਿਆਰੇ ਅਤੇ ਸਤਿਕਾਰ ਭਰੇ ਬੋਲ ਹੀ ਬੋਲਣੇ ਚਾਹੀਦੇ ਹਨ। ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੇ ਸਾਹਮਣੇ ਵਾਲੇ ਦਾ ਧਿਆਨ ਸਾਡੀ ਸ਼ਖਸੀਅਤ 'ਤੇ ਪੈਂਦਾ ਹੈ। ਉਸ ਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਅਸੀਂ ਕਿਹੋ ਜਿਹੇ ਹਾਂ। ਮਿੱਠਾ ਬੋਲਣ ਵਾਲੇ ਜਲਦੀ ਦੂਸਰਿਆਂ ਦੇ ਨੇੜੇ ਹੋ ਜਾਂਦੇ ਹਨ, ਪਰ ਚਾਪਲੂਸੀ ਕਰਨ ਵਾਲੇ ਨਹੀਂ। ਮਿੱਠਾ ਬੋਲਣ ਤੋਂ ਭਾਵ ਸੱਚ ਬੋਲਣਾ, ਸਪੱਸ਼ਟ ਬੋਲਣਾ, ਪਰ ਝੂਠੀ ਚਾਪਲੂਸੀ ਨਹੀਂ ਕਰਨੀ। ਸਾਡੇ ਬੋਲ ਸਾਡੇ ਅੰਦਰਲੀ ਸੋਚ ਨੂੰ ਦੂਸਰਿਆਂ ਸਾਹਮਣੇ ਰੱਖਦੇ ਹਨ। ਕਿਸੇ ਦੀ ਬਾਹਰੀ ਦਿੱਖ ਸਿਰਫ ਇੱਕ ਵਾਰ ਪ੍ਰਭਾਵਿਤ ਕਰਦੀ ਹੈ, ਪਰ ਬੋਲ ਸਾਰੀ ਜ਼ਿੰਦਗੀ ਕੰਨਾਂ ਵਿੱਚ ਗੂੰਜਦੇ ਰਹਿੰਦੇ ਹਨ, ਚਾਹੇ ਉਹ ਚੰਗੇ ਹੋਣ ਚਾਹੇ ਮਾੜੇ। ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਬੋਲਾਂ ਨਾਲ ਦੂਸਰੇ ਨੂੰ ਸਤਿਕਾਰ ਅਤੇ ਪਿਆਰ ਵੰਡੀਏ। ਸੋਹਣਾ ਬੋਲਣ ਦੀ ਤਾਲੀਮ ਸਾਨੂੰ ਮਾਪਿਆਂ ਤੋਂ ਮਿਲਦੀ ਹੈ। ਬੱਚੇ ਮਾਪਿਆਂ ਦੀ ਨਕਲ ਕਰਦੇ ਹਨ। ਸਾਨੂੰ ਬਚਪਨ ਤੋਂ ਆਪਣੇ ਮਾਪਿਆਂ ਤੋਂ ਮਿੱਠਾ ਬੋਲਣ ਦੀ ਆਦਤ ਪੈ ਜਾਂਦੀ ਹੈ। ਜੇਕਰ ਅਸੀਂ ਮਿੱਠਾ ਅਤੇ ਸੱਚ ਬੋਲਦੇ ਹਾਂ, ਸਾਡੇ ਬੱਚੇ ਵੀ ਸੱਚ ਅਤੇ ਸਪੱਸ਼ਟ ਬੋਲਦੇ ਹਨ। ਸੋ ਕੋਸ਼ਿਸ਼ ਕਰੀਏ ਲਫ਼ਜ਼ਾਂ ਦੀ ਤਾਕਤ ਨੂੰ ਸਮਝੀਏ ਅਤੇ ਆਓ ਜ਼ਿੰਦਗੀ ਨੂੰ ਸੋਹਣੇ ਲਫ਼ਜ਼ਾਂ ਨਾਲ ਰੁਸ਼ਨਾ ਲਈਏ। Thank you.